ਪਤਾ ਤੁਸੀਂ ਇੱਥੇ ਇੱਕ ਅਕਸ਼ਰ ਲਿਖ ਕੇ ਦੋ ਜਾ ਕੇ ਇੱਥੇ ਲਿਖੇ, ਏਦਾਂ ਥੋੜਾ ਨਾ ਪੁੱਤ ਲਿਖੀਦਾ। ਤੁਸੀਂ ਏਦਾਂ ਹੀ ਲਿਖੋਗੇ? ਮੈਨੂੰ ਦੱਸੋ। ਇੱਧਰ ਵੇਖੋ, ਇੱਧਰੋਂ ਲਿਖਦੇ ਜਾਣਾ ਤੇ ਇਹ ਬੰਨੇ ਨੂੰ ਲਿਖਦੇ ਜਾਣਾ। ਆ ਵੇਖੋ, ਤਿੰਨ ਇੱਥੇ ਪਾਏ, ਦੋ ਇੱਥੇ ਪਾਏ, ਆ ਤਿੰਨ ਵਿੱਚ ਛੱਡ ਦਿੱਤੇ।
ਕੀ ਕਰਨ ਡੇ ਮਾਂ ਪੁੱਤ?
ਕਰਨਾ ਕੀ ਹੈ ਮੰਮਾ, ਲਿਖਣ ਦਾ ਪਤਾ ਨਹੀਂ ਲੱਗਦਾ ਹਜੇ ਵੀ ਮੈਂ ਕਿੱਧਰ ਨੂੰ ਕਿਵੇਂ ਲਿਖਣਾ ਵਾ, ਤੇ ਗੱਲਾਂ ਜਿੰਨੀਆਂ ਮਰਜ਼ੀ ਸੁਣ ਲਓ ਇਹਦੇ ਕੋਲੋਂ।
ਫਤਿਹ, ਇਹ ਕੀ?
ਗੱਡੀਆਂ ਚ ਲਵਾ ਲਓ, ਖੇਡਾਂ ਕਰਾ ਲਓ।
ਆ ਫੋਨ ਦੇ ਦੋ, ਫੋਨ ਵੇਖੇ ਮਿੰਟਾਂ ਮਿੰਟੀ ਵੇਖਣ ਲੱਗ ਪੈਣਾ।
ਆ ਪੈਨਸਿਲ ਸਾਈਡ ਕਿਉਂ ਜਾਂਦੀ ਭਲਾ ਮੈਨੂੰ ਦੱਸ। ਆ ਇੱਧਰ ਵੇਖੋ, ਜਦੋਂ ਡਾਟ ਦਿੱਤੇ ਹੋਏ ਤੇ
ਚੱਲ ਕੋਈ ਨੀ ਗੁਰਮੀਤ, ਅਜੇ ਨਿਆਣਾ ਵਾ, ਆਪ ਥੋੜੀ ਜਿਹੀ ਸਿਰਦਰਦੀ ਕਰ ਲਿਆ ਕਰ ਇਹਦੇ ਨਾਲ, ਅਜੇ ਨਿਆਣਾ ਵਾ ਨਾ, ਤਦ ਕਰਕੇ ਉਹਨੂੰ ਸਮਝ ਨਹੀਂ ਆਉਂਦੀ।
ਇੱਧਰ ਵੇਖ ਪੁੱਤਰ, ਇੱਧਰ ਨੂੰ ਧਿਆਨ ਦੇ, ਇੱਧਰ ਵੇਖ, ਇੱਥੇ ਆ ਡੋਟ ਲੱਗੇ ਹੋਏ ਨਾ, ਇੱਧਰ ਵੇਖ, ਇੱਥੇ ਇੱਥੇ।
ਘੰਟੇ ਦੋ ਘੰਟੇ ਲਾ ਲਿਆ ਕਰ। ਬਾਕੀ ਮੇਰੀ ਗੁਰਮੀਤ, ਗੁਰਮੀਤ ਪੁੱਤ, ਮੇਰੀ ਗੱਲ ਸੁਣ, ਇਹਦੀ ਐਡਮਿਸ਼ਨ ਸਾਰੀ ਦਾ ਫੀਸਾਂ ਫੂਸਾਂ ਤਾਰ ਆਈ?
ਹਾਂਜੀ ਹਾਂਜੀ ਮੰਮੀ, ਉਹ ਸਭ ਜਮਾ ਹੋ ਗਿਆ ਸੀ।
ਹੁਣ ਹੋ ਗਿਆ ਕਲੀਅਰ ਕਿ ਰਹਿੰਦੇ ਅਜੇ ਵੀ ਪੈਸੇ?
ਨਹੀਂ ਮੰਮੀ, ਹਜੇ ਥੋੜੇ ਰਹਿੰਦੇ ਆ, ਤੁਹਾਨੂੰ ਪਤਾ ਵਾ ਵੀ ਇੰਨੇ ਖੜੇ ਨਹੀਂ ਘਰੋਂ।
ਤੇ ਪੁੱਤ ਇੱਕ ਵਾਰੀ ਕੰਮ ਨਿਬੇੜ ਆਉਂਦੀ ਆ, ਤੂੰ ਸਾਰੇ ਦੇ ਆਉਂਦੀ ਆ।
ਥੋੜਾ ਜਿਹਾ ਰਹਿ ਗਿਆ ਵਾ ਤੇ ਫਿਰ ਆਂਦੇ ਚੱਲ ਫੇਰ ਜਾਊਂ ਇੱਕ ਵਾਰੀ ਤੇ ਫੇਰ ਦੁਬਾਰਾ ਘਰ ਆਵਾਂਗੇ।
ਅੱਛਾ ਅੱਛਾ,
ਹਾਂਜੀ, ਥੋੜਾ ਰਹਿ ਗਿਆ, ਉਹਦਾ ਰਹਿ ਗਿਆ ਵਾ, ਆਪਣਾ ਵੈਨ ਦਾ ਕਿਰਾਇਆ ਰਹਿ ਗਿਆ ਵਾ।
ਚੱਲ ਕੋਈ ਨੀ, ਅਗਲੇ ਮਹੀਨੇ ਉਹ ਵੀ ਦੇ ਦੂ ਦਿਓ ਹਨਾ।
ਹਾਂਜੀ, ਬਾਕੀ ਸਾਰਾ ਫਾਈਨਲ ਹੋ ਗਿਆ ਵਾ, ਸਾਰੇ ਸਾਲ ਦਾ ਹੀ ਵੈਨ ਦਾ ਕਿਰਾਇਆ ਥੋੜਾ ਬਚਿਆ।
ਚੱਲ ਕੋਈ ਨੀ ਆ।
ਉਹੀ ਆਖਿਆ ਫੇਰ ਚੱਲ ਜਮਾ ਕਰਾ ਕੇ ਤੇ ਫੇਰ ਸਲਿੱਪ ਕਟਾ ਲਿਆਵਾਂਗੇ।
ਹੂੰ ਹੂੰ,
ਹਾਂਜੀ, ਉਤਰ ਜਿੰਨੇ ਜਮਾ ਕੀਤੇ ਉਹਦੀ ਕਟਾ ਲਿਆਂਦੀ ਆ।
ਚੱਲ ਵਧੀਆ ਕੀਤਾ ਵਾ।
ਹਾਂਜੀ।
ਦੂਜੀ ਗੱਲ, ਮੇਰੀ ਗੱਲ ਸੁਣ, ਮੈਂ ਸ- ਉਹਨੂੰ
ਗੱਲਾਂ 'ਚ ਧਿਆਨ ਕਿਉਂ ਲੇਖ? ਹਾਂ ਹਾਂਜੀ।
ਸੁੱਖ ਨੂੰ ਦਵਾਈ ਦੂਈ ਵੀ ਲਿਆ ਕੇ ਦਿੱਤੀ ਹੈ ਤੇ ਉਹ ਉੱਠੀ ਕਿਉਂ ਨਹੀਂ ਅਜੇ ਤੱਕ?
ਮੰਮੀ ਰਾਤੀ ਆਂਦੇ ਸੀ ਮੈਂ ਠੀਕ ਨਹੀਂ, ਜਦੋਂ ਮੈਂ ਆਈ ਸੀ ਪੁੱਛਿਆ ਸੀ ਤੇ ਚੱਲ ਕੋਈ ਨਹੀਂ, ਮੈਂ ਕਿਹਾ ਕੋਈ ਗੱਲ ਨੀ, ਨਹੀਂ ਠੀਕ ਤੇ।
ਇੰਨੀ ਜ਼ਿਆਦੀ ਵੀ ਨਹੀਂ ਬਿਮਾਰ ਉਹ, ਮਾੜੀ ਜਿਹੀ ਉਲਟੀਆਂ ਹੀ ਆਉਂਦੀਆਂ ਸੀ ਉਹਨੂੰ ਤੇ ਉਹਨੇ ਦਵਾਈ ਦੇ ਦਿੱਤੀ ਵੀ ਕ- ਅਹ ਖਾਓ ਆ, ਖਾਏ ਕੀ ਪਤਾ ਦਵਾਈ ਖਾਧੀ ਵੀ ਹੈ ਕਿ ਨਹੀਂ।
ਨਹੀਂ ਮੰਮੀ, ਖਾਧੀ ਹੋਣੀ, ਕਿਸੇ ਵੇਲੇ ਵੀਕਨੈਸ ਹੋ ਜਾਂਦੀ ਆ।
ਮੈਨੂੰ ਨੀ ਲੱਗਦਾ ਜਿੱਥੋਂ ਤੱਕ ਉੱਠੀ ਨਹੀਂ ਆ, ਖਾਧੀ ਨਹੀਂ ਹੋਣੀ ਦਵਾਈ।
ਮੈਂ ਪੁੱਛ ਲੈਨੀ ਆ ਕੀਤਾ ਨੇ ਰੋਟੀ ਰੱਟੀ ਵੀ ਰਾਤ ਦੀ ਖਾਧੀ ਕਿ ਨਹੀਂ ਖਾਧੀ, ਮੈਨੂੰ ਆਂਦੇ ਸੀ ਰੱਖ ਦੇ ਤੇ ਮੈਂ ਆਪੇ ਖਾ ਲੂੰ ਬਾਅਦ ਚ। ਤੇ ਕੋਈ ਗੱਲ ਨਹੀਂ, ਮੈਂ ਉਹਨੂੰ ਬਹਿ ਕੇ ਚੱਜ ਨਾਲ ਪੁੱਛ ਲੈਨੀ, ਜੇ ਨਹੀਂ ਰੋਟੀ ਖਾਂਦੀ ਮੈਂ ਉਹਨੂੰ ਖਿਚੜੀ ਵਗੈਰਾ ਬਣਾ ਦੇਣੀ ਕੋਹ ਨਾ ਕੋ।
ਚੱਲ ਪੁੱਛ ਲੈ ਉਹਨੂੰ ਭਲਾ ਕੀ ਆਂਦੀ ਆ।
ਪੁੱਛ ਲੈਨੀ ਆ, ਕੋਈ ਗੱਲ ਨਹੀਂ। ਚੱਲ ਜੇ ਪੈ ਹੀ ਗਈ ਆ ਥੋੜਾ ਚਿਰ ਤੇ ਕੋਈ ਗੱਲ ਨਹੀਂ, ਆਪੇ ਉੱਠ ਪਊ। ਬੰਦਾ ਕੰਮ ਕਰਦਾ ਕਰਦਾ ਵੀ ਤੇ ਖਿਝ ਹੀ ਜਾਂਦਾ ਵਾ, ਦਿਲ ਕਰ ਹੀ ਪੈਂਦਾ ਵੀ ਮੈਂ ਰੈਸਟ ਕਰ ਲਾਂ। ਮੰਮੀ ਵੀ ਇੱਕ ਗੱਲ ਦੇ ਪਿੱਛੇ ਹੀ ਪਏ ਰਹਿੰਦੇ ਆ ਵੀ ਮੇਰੇ ਤੋਂ ਥੱਪੜ ਤੇ ਨਹੀਂ ਖਾ ਲੈਣਾ। ਕਦੋਂ ਦੀ ਮੈਂ ਤੇਰੇ ਤੋਂ ਵਰਕ ਕਰਾਉਣ ਡਈ, ਕਦੀ ਭੱਜ ਕੇ ਮੇਰੀ ਲੱਤ ਤੇ ਚੜ੍ਹ ਤੇ ਕਦੀ ਟੇਬਲ ਤੇ ਬੋ। ਕਿੰਨੇ ਖਰਚੇ ਨੇ ਤੈਨੂੰ ਇਹ ਨਹੀਂ ਪਤਾ ਲੱਗਦਾ।
ਕੀ ਗੱਲ, ਕਿਉਂ ਡੱਟਣ ਡਈ ਇਹਨੇ? ਕੀ ਗੱਲ?
ਆਹ ਵਰਕ ਦੱਸੋ ਕਿੰਨੇ ਕਰਨਾ ਵਾ, ਪਤਾ ਲੱਗਦਾ ਹੀ ਨਹੀਂਗਾ।
ਤੇ ਛੁੱਟੀਆਂ ਵਾ, ਚੱਲ ਕੋਈ ਨਹੀਂ, ਕਰ ਲਓ ਗੱਲ ਹੀ।
ਕਿੰਨੀਆਂ ਕੁ ਛੁੱਟੀਆਂ ਮਗਰ ਰਹਿ ਗਈਆਂ, ਤੁਸੀਂ ਵੀ ਵੇਖੋ ਨਾ, ਧਿਆਨ ਤੇ ਤਾਂ ਹੈ ਨਹੀਂਗਾ।
ਆਹ ਛੁੱਟੀਆਂ ਤੇ ਰਹਿ ਗਈਆਂ। ਆਹ ਇਹ ਤੇ ਗੱਲ ਸਹੀ ਹੈ ਵਾਕਈ ਗੱਲ।
ਆ ਵੀ ਬੁੱਕ ਸਾਰੀ ਫਿਲ ਕਰਨੀ, ਕਿੱਦਾਂ ਕਰਨੀ ਆ, ਹੋਰ ਵੀ ਕਿੰਨੀਆਂ ਪਈਆਂ।
ਕਰ ਲਾ, ਕਰ ਲਾ ਕੰਜਰਾ, ਕਰ ਲਾ।
ਕੱਲ ਰੁਪਈਆ ਤੀਹ ਚਾਲੀ ਹਜ਼ਾਰ ਦੇ ਕੇ ਆਇਆ ਹਾਲੀ ਮੈਂ।
ਵੇ ਆ ਵੇਖ ਲਓ ਸਿਰ, ਸਿਰ ਵੇਖੋ ਵੱਜਦਾ।
ਹਾਂ, ਮਹਾ ਮਹਾ ਨਿਬੜਿਆ, ਥੋੜਾ ਬਹੁਤਾ ਕੰਮ ਨਿਬੜਿਆ ਤੇ ਬਾਕੀ ਰਹਿ ਗਿਆ ਤੀਹ ਚਾਲੀ ਹਜ਼ਾਰ ਦੇ ਕਹਿੰਦਾ ਹਾਲੀ ਐਨਸੀ ਆ ਕਲਾਸ ਤੇਰੀ।
ਪੜ੍ਹਨਾ ਨਹੀਂ ਆ।
ਤੇ ਹੈ ਗੁਰਮੀਤ, ਵੇਖ ਬਾਕੀ ਚੀਜ਼ਾਂ ਸਾਰੀਆਂ ਲਾਈਆਂ ਨਾ, ਸਬਜੈਕਟ ਲਾਏ ਆ ਹੈ, ਸਬਜੈਕਟ ਬਾਕੀ ਸਾਰੇ ਲਾਏ ਆ, ਇੰਗਲਿਸ਼ ਵੀ ਲਾਤੀ ਆ, ਹਿੰਦੀ ਵੀ ਲਾਤੀ ਆ, ਸਾਰੇ ਸਬਜੈਕਟ ਜਿੰਨੇ ਮੈਂ ਸਾਰਾ ਕੁਝ ਲੱਗਾ ਵਾ, ਤੇ ਜਿਹੜੀ ਮੇਨ ਸਾਡੀ ਮਾਂ ਬੋਲੀ ਪੰਜਾਬੀ ਆ, ਉਹ ਸਬਜੈਕਟ ਹੀ ਲਾਇਆ।
ਖਰ- ਖਰਚੇ ਹੈ ਹੀ ਬੜੇ ਆ। ਲਿਖ, ਇੱਥੇ ਬਹਿ ਕੇ ਲਿਖ। ਹਾਂ ਹਾਂ, ਇਹੋ ਤੇ ਸੋਚ ਵਿਚਾਰ ਆਉਂਦੀ ਆ ਵੀ ਆਪਣੇ ਤੋਂ ਪੰਜਾਬੀ ਦੂਰ ਕੀਤੀ ਜਾਣ ਡਈ ਆ।
ਮਾਂ ਬੋਲੀ
ਸਾਡੇ ਬੱਚੇ ਸ਼ੁਰੂ ਤੋਂ ਪੜ੍ਹਨਗੇ, ਸਾਡੇ ਬੱਚਿਆਂ ਨੂੰ ਪਤਾ ਹੋਊਗਾ। ਦੱਸੋ, ਪੰਜਾਬ 'ਚ ਰਹਿ ਕੇ ਨਹੀਂ ਸ਼ੁਰੂ ਤੋਂ ਬੱਚਿਆਂ ਨੂੰ ਪੰਜਾਬੀ ਲੱਗਦੀ ਤੇ ਬਾਹਰ ਕਿੱਥੋਂ ਲੱਗਦੀ ਹੈ ਹੋਰ ਸਟੇਟਾਂ ਵਿੱਚ?
ਬਾਹਰ ਕਿੱਥੋਂ ਲੱਗਣੀ ਆ? ਆਹ ਤੇ ਗੱਲ ਵਾਕਈ ਗੱਲ ਸਹੀ, ਮੈਂ ਉੱਥੇ ਸੋਚਿਆ ਨਹੀਂ, ਮੈਡਮ ਨੂੰ ਕਹਿਣਾ ਚਾਹੀਦਾ ਸੀ ਉੱਥੇ ਸਾਡੀ ਮਾਂ ਬੋਲੀ ਪੰਜਾਬੀ ਆ ਨਾ, ਪੰਜਾਬ 'ਚ ਰਹਿ ਕੇ ਤੇ ਪੰਜਾਬੀ ਕੰਪਲਸਰੀ ਕਰਨੀ ਚਾਹੀਦੀ ਸੀ ਵੈਸੇ।
ਉਹੀ ਤੇ ਸੋਚ ਵਿਚਾਰ ਆਉਂਦੀ ਆ ਵੀ ਸਾਡੀ ਬੋਲੀ ਤੋਂ ਸਾਨੂੰ ਹੀ ਦੂਰ ਕੀਤਾ ਜਾਂਦਿਆ ਵਾ।
ਹੁਣ ਕੀ ਕਰੇ ਫਿਰ? ਜਾਂ ਤੇ ਜਾਂ ਤੇ ਸਾਰੇ ਸਕੂਲਾਂ ਦੇ ਵਿੱਚ ਕੰਪਲਸਰੀ ਕਰਾਉਣ, ਸਰਕਾਰ ਕਰਾਵੇ ਇਹ ਚੀਜ਼।
ਉਹੀ ਹੋਣਾ ਚਾਹੀਦਾ ਫਿਰ ਉਹ ਵੀ ਸਾਡੇ ਪੰਜਾਬ ਦੇ ਵਿੱਚ, ਬਾਹਰ ਨਾ ਕਿਤੇ ਚੱਲੇ, ਸਾਡੇ ਪੰਜਾਬ ਦੇ ਵਿੱਚ ਤੇ ਬੱਚਿਆਂ ਨੂੰ ਚੱਲਣੀ ਚਾਹੀਦੀ ਨਾ ਨਾਲ।
ਪੰਜਾਬ 'ਚ ਜ਼ਰੂਰੀ ਚੱਲਣੀ ਚਾਹੀਦੀ ਆ, ਚੱਲਣੀ ਚਾਹੀਦੀ ਆ।
ਆ ਵੇਖ ਲਓ ਇਹਦਾ ਕੀ ਕਰਾਂ, ਵੇਖ ਲਓ ਹੁਣ ਫੇਰ ਛੱਡ ਕੇ ਮੈਂ ਜਿਆਦਾ ਦਾਦੀ ਕੋ ਭੱਜ ਗਿਆ।
ਇਲਤਾਂ ਤੇ ਕਰਨੀਆਂ, ਸਾਡੇ ਦਾਦੀ ਨੇ ਤੈਨੂੰ ਸਿਰ ਤੇ ਚੜਾਇਆ ਵਾ ਚੀਜ਼ ਨਾਲ, ਡਟਣਾ ਤੇ ਹੈ ਨਹੀਂ ਆ। ਆ ਜਾ ਆ ਜਾ, ਚੱਲ ਚਲੀਏ ਦੁਕਾਨ ਤੇ ਚੀਜ਼ੀ ਲੈ ਆਈਏ ਜਾ ਕੇ ਤੇ ਚੱਲ ਕਰਨੀ
ਤੇ ਦਾਦੀ ਨੂੰ ਹੀ ਮੈਂ ਕਿਤਾਬਾਂ ਦੇ ਦੇਣੀਆਂ ਵੀ ਤੁਸੀਂ ਹੁਣ ਇਹਨੂੰ ਪੜ੍ਹਾ ਲਓ ਤੇ ਤੁਸੀਂ ਲਿਖਾ ਲਓ, ਮੈਂ ਲਿਖਿਆ ਤੁਹਾਡੇ ਕੋਲ ਹੀ ਲੈਣਾ, ਮੈਂ ਮੁੰਡੇ ਕੋਲ ਨਹੀਂ ਲੈਣਾ।
ਹਾਂ।
ਉਹ ਇੰਨਾ ਥੋੜਾ ਦੁਕਾਨਾਂ ਤੇ ਬੱਚਿਆਂ ਨੂੰ ਖੜੀਦਾ ਵਾ ਵੀ ਇੰਨਾ ਖੜੀਦਾ ਵਾ। ਆ ਚਾਰ ਕੁ ਅਕਸ਼ਰ ਲਿਖ ਕੇ ਪੂਰਾ ਪੇਜ ਵੀ ਨਹੀਂ ਕੀਤਾ, ਤੇ ਜਦੋਂ ਖਰਚਾ ਦਈਦਾ ਵਾ ਉਦੋਂ ਜਾਨ ਨਿਕਲਦੀ ਆ।
ਕੋਈ ਰੋਟੀ ਪਾਣੀ ਬਣਿਆ ਕਿ ਨਹੀਂ ਬਣਿਆ? ਕੋਈ ਸੁੱਖ ਕਿੱਥੇ ਆ? ਰੋਟੀ ਪਾਣੀ ਬਣਾਇਆ ਕੋਈ ਨਹੀਂ ਬਣਾਇਆ ਕੋਈ ਹਾਲੀ?
ਰੋਟੀ ਤੇ ਬਣੀ ਆ, ਸੁੱਖ ਠੀਕ ਨਹੀਂ ਹੈ ਕਿ ਮੈਂ ਸੁੱਖ ਨੂੰ ਵੀ ਪੁੱਛ ਕੇ ਆਵਾਂ ਕੀ ਗੱਲ ਆ। ਮੰਮੀ ਆਖਣ ਡੇ ਉੱਠੀ ਨਹੀਂ ਤੇ ਉਹ ਕੱਲ ਦੀਆਂ ਪਲਟੀਆਂ ਪੁਲਟੀਆਂ ਜਿਹੀਆਂ ਕਰਨ ਡਈ ਸੀ, ਉਲਟੀਆਂ ਬਹੁਤ।
ਕਿਉਂ, ਕੀ ਗੱਲ ਹੋਈ ਇਹਨੂੰ? ਆਪਣੇ ਮਗਰੋਂ ਆਈਆਂ ਨਾ?
ਆਹੋ, ਉਲਟੀਆਂ ਆਉਣ ਡਈਆਂ ਸੀ। ਨਹੀਂ, ਉਲਟੀਆਂ ਤਾਂ ਸਵੇਰੇ ਆਉਣ ਡਈਆਂ ਸੀ, ਵਾਧਾ ਘਾਟਾ ਖਾਣ ਪੀਣ ਦਾ ਹੋ ਗਿਆ ਤੇ ਵੀਕਨੈਸ ਆ ਗਈ ਹੋਊਗੀ, ਨਹੀਂ ਉੱਠਿਆ ਜਾਣ ਡਿਆ।
ਹਾਂ
ਮੰਮੀ ਵੀ ਇੱਕੋ ਗੱਲ ਦੇ ਪਿੱਛੇ ਪਈ ਰਹਿੰਦੀ ਆ, ਉਹਨੂੰ ਉਠਾ, ਉਹਨੂੰ ਉਠਾ।
ਹਾਂ,
ਮੈਂ ਵੀ ਪੁੱਛ ਲੈਨੀ ਆ, ਰਾਤੀ ਆਖਿਆ ਰੋਟੀ ਖਾ, ਆਂਦੀ ਮੈਂ ਰੋਟੀ ਰੋਕ ਕੇ ਖਾਣੀ, ਹਜੇ ਮੇਰਾ ਦਿਲ ਨਹੀਂ ਕਰਦਾ। ਕੀਤਾ ਖਾਧੀ ਕਿ ਨਹੀਂ ਖਾਧੀ? ਜਦੋਂ ਮਨ ਨੂੰ ਘਬਰਾਹਟ ਜੀ ਹੁੰਦੀ ਹੈ ਤੇ ਰੋਟੀ ਨਹੀਂ ਖਾਣੀ ਤੇ ਤਾਂ ਵੀ ਵੀਕਨੈਸ ਹੋ ਜਾਂਦੀ ਆ।
ਆਹੋ, ਰੋਟੀ ਖਾਣੀ ਚਾਹੀਦੀ ਜ਼ਰੂਰ।
ਤੇ ਮੈਂ ਹੁਣ ਮੈਂ ਪੁੱਛਦੀ ਆ ਵੀ ਜੇ ਨਹੀਂ ਰੋਟੀ ਖਾਣੀ ਤੇ ਮੈਂ ਉਹਨੂੰ ਖਿਚੜੀ ਬਣਾ ਦੇਵਾਂ।
ਚੱਲ ਵੇਖ ਲਾ, ਪੁੱਛ ਲਾ, ਕੋਈ ਗੱਲ ਨਹੀਂ।
ਸੁੱਖ,
ਹਾਂਜੀ ਦੀਦੀ।
ਕੀ ਗੱਲ ਆ, ਠੀਕ ਨਹੀਂ ਹੋਈ ਅਜੇ?
ਪਤਾ ਨਹੀਂ ਦੀਦੀ, ਸਰੀਰ 'ਚ ਹਜੇ ਵੀ ਵੀਕਨੈਸ ਜੀ ਆ।
ਆਓ, ਮੰਮੀ ਆਖਣ ਡਿਆ ਸੀ ਉੱਠੀ ਨਹੀਂ ਆ, ਕੱਲ ਦੀ ਦਵਾਈ ਲਿਆ ਕੇ ਦਿੱਤੀ ਆ, ਦਵਾਈ ਖਾਧੀ ਨਹੀਂ?
ਹਮ, ਦਵਾਈ ਤੇ ਖਾਧੀ ਆ ਮੈਂ।
ਤੇ ਕੀ ਗੱਲ ਫਿਰ, ਰੋਟੀ ਰਾਟੀ ਖਾਧੀ ਰਾਤੀ? ਨਹੀਂ ਮੈਂ ਖਾ ਲੈਣੀ, ਬਾਅਦ ਚ ਖਾਧੀ ਸੀ ਕਿ ਨਹੀਂ?
ਪਤਾ ਨਹੀਂ ਦੀਦੀ, ਰੋਟੀ ਨੂੰ ਵੀ ਨਹੀਂ ਜੀ ਕਰਨ ਡਿਆ, ਭੁੱਖ ਵੀ ਨਹੀਂ ਲੱਗਣ ਡਈ ਮੈਨੂੰ ਤੇ।
ਤੇ ਖਿਚੜੀ ਬਣਾਦਾ?
ਨਹੀਂ ਨਹੀਂ, ਰਹਿਣ ਦੋ।
ਹੂੰ ਤੇ ਕੋਈ ਜੂਸ ਜਾਸ ਮੰਗਵਾ ਦਈਏ?
ਹੂੰ। ਜਿਹਨੂੰ
ਕੀ ਖਾਣਾ ਪੀਣਾ ਸਾਬੀ ਨੂੰ ਦੱਸ ਦਿੰਨੀ, ਉਹ ਮੰਗਵਾ ਦਿੰਦਾ, ਕੁਛ ਨਾ ਕੁਛ ਲਿਆ ਦਿੰਦਾ ਤੈਨੂੰ।
ਮੈਂ ਤੁਹਾਨੂੰ ਇੱਕ ਗੱਲ ਦੱਸਣੀ ਸੀ ਦੀਦੀ।
ਜੇ ਕੋਈ ਗੱਲ ਹੈਗੀ ਤੇ ਦੱਸ, ਤੂੰ ਕਿਹੜੀ ਗੱਲੋਂ ਇੰਨੀ ਪਰੇਸ਼ਾਨ ਆ? ਕੋਈ ਤੈਨੂੰ ਕਿਸੇ ਨੇ ਆਖਿਆ ਕੁਝ?
ਨਹੀਂ, ਕਿਸੇ ਨੇ ਕਿਹਾ ਤਾਂ ਨਹੀਂ ਕੁਝ। ਮੈਂ ਨਰਸ ਕੋਲ ਗਈ ਸੀ ਨਾ ਚੈੱਕ ਕਰਾਉਣ, ਤੇ ਮੰਮੀ ਤਾਂ ਬਾਹਰ ਚਲ ਗਈ।
ਆਹੋ।
ਉਹਨੇ ਮੈਨੂੰ ਦੱਸਿਆ ਸੀ ਕਿ ਹੈ ਆ ਚਾਂਸ ਖੁਸ਼ਖਬਰੀ ਵਾਲੀ।
ਅੱਛਾ, ਸੱਚੀ?
ਹਾਂਜੀ, ਦੱਸਿਆ ਸੀ, ਪਰ ਕਹਿੰਦੀ ਸੀ ਹਜੇ ਥੋੜਾ ਟਾਈਮ ਰੁਕ ਜਾ। ਮੈਂ ਤਾਂ ਹੀ ਨਹੀਂ ਕਿਸੇ ਨੂੰ ਦੱਸਿਆ ਹਜੇ।
ਤੇ ਤੂੰ ਫਿਰ ਕਿਉਂ ਨਹੀਂ ਮੈਨੂੰ ਕੱਲ ਕਿਉਂ ਨਹੀਂ ਦੱਸਿਆ?
ਉਹਨੇ ਕਿਹਾ ਸੀ ਰੁਕ ਜਾ ਹਜੇ ਥੋੜੇ ਦਿਨ। ਮੈਂ ਵੀ ਤਾਂ ਹੀ ਕਿਹਾ ਚਲ ਰੁਕ ਜਾਂਦੀ ਆ।
ਇਹ ਚ ਰੁਕਣ ਵਾਲੀ ਕਿਹੜੀ ਗੱਲ? ਜੇ ਹੈ ਤੇ ਹੈ ਵਾ।
ਪਰ ਮੈਂ ਨਾ ਸਾਬੀ ਨਾਲ ਗੱਲ ਕੀਤੀ, ਨਾ ਮੰਮੀ ਨਾਲ ਗੱਲ ਕੀਤੀ ਜੇ।
ਕਿਉਂ ਨਹੀਂ ਕੀਤੀ ਗੱਲ? ਮੰਮੀ ਨਾਲ ਵੀ ਗੱਲ ਕਰਨੀ ਸੀ। ਸਗੋਂ ਤੇਰੇ ਨਾਲ ਇੰਨੀ ਪਰੇਸ਼ਾਨ ਰਹਿੰਦੀ ਆ, ਖੁਸ਼ ਹੋ ਜਾਊਗੀ। ਇਹ ਚੀਜ਼ ਨੂੰ ਲੈ ਕੇ ਤੂੰ ਇੰਨੀ ਪਰੇਸ਼ਾਨ ਰਹਿੰਦੀ ਆ।
ਮੈਂ ਦੱਸਿਆ ਹੀ ਨਹੀਂ ਦੀਦੀ ਹਜੇ।
ਸੱਚੀ ਤੂੰ ਤੇ ਬੜੀ ਵਧੀਆ ਖੁਸ਼ਖਬਰੀ ਦਿੱਤੀ ਆ, ਹੈ।
ਹਾਂਜੀ, ਤੁਸੀਂ ਦੱਸ ਦਿਓ ਫਿਰ ਮੰਮੀ ਨਾਲ ਤੁਸੀਂ ਗੱਲ ਕਰ ਲਓ।
ਮੈਂ ਹੁਣ ਇਹ ਗੱਲ ਕਰਦੀ ਆ ਸਾਰਿਆਂ ਨਾਲ, ਤੇ ਨਾਲੇ ਮੈਂ ਸਾਰਿਆਂ ਦਾ ਮੂੰਹ ਮਿੱਠਾ ਕਰਾਉਣੀ ਆ ਖੰਡ ਦੇ ਨਾਲ ਹੀ। ਫਿਰ ਰੱਬ ਨੇ ਫੇਰ ਹੀ ਉਮੀਦਵਾਰੀ ਕੀਤੀ ਆ ਆਪਾਂ ਨੂੰ।
ਠੀਕ ਹੈ।
ਤੇ ਕੋਈ ਗੱਲ ਨਹੀਂ, ਤੂੰ ਰੈਸਟ ਹੀ ਕਰ ਤੇ ਤੂੰ ਬੈੱਡ ਤੇ ਹੀ ਰਹਿਣਾ ਵਾ, ਕੋਈ ਕੰਮ ਨਹੀਂ ਤੂੰ ਕਰਨਾ, ਚੰਗਾ?
ਠੀਕ ਹੈ ਦੀਦੀ।
ਆਹੋ, ਜੇ ਕੋਈ ਤੈਨੂੰ ਕੰਮ ਆਖੇ ਤੇ ਆਖਦੀ ਦੀਦੀ ਆਂਦੀ ਮੈਨੂੰ ਕੋਈ ਨਹੀਂ ਕਰਨਾ, ਦੀਦੀ ਨੂੰ ਜਾ ਕੇ ਪੁੱਛ ਲਓ।
ਚਲੋ ਠੀਕ ਹੈ, ਕੋਈ
ਕੋਈ ਵੀ ਕੰਮ ਆਖੇ, ਕਿਸੇ ਵੀ ਤਰੀਕੇ ਦਾ ਆਖੇ, ਦੀਦੀ ਆਂਦੀ ਮੈਂ ਆਪੇ ਕਰਕੇ ਦਊਂ। ਮੈਂ ਦੱਸਣੀ ਆ ਮੰਮੀ ਨੂੰ, ਚੰਗਾ?
ਠੀਕ ਹੈ, ਦੱਸ ਦਿਓ।
ਹਾਂ, ਮੈਂ ਅੱਜ ਹੀ ਸਾਬੀ ਨੂੰ ਆਨੀ ਆ, ਤੇਰੇ ਲਈ ਫਰੂਟ ਜੂਸ ਜਿਹੜੀ ਚੀਜ਼ ਨੂੰ ਜੀ ਕਰਦਾ ਤੂੰ ਉਹੀ ਮੰਗਵਾ ਤੇ ਉਹੀ ਤੈਨੂੰ ਲਿਆ ਕੇ ਦਿੰਨੇ ਆ।
ਖਾਣ ਨੂੰ ਤਾਂ ਦੀਦੀ ਕੁਛ ਜੀ ਨਹੀਂ ਕਰਦਾ ਤੇ।
ਆਪਾਂ ਦਵਾਈ ਲਿਆਵਾਂਗੇ, ਜਦੋਂ ਮੈਡੀਸਿਨ ਦਊ ਤੇ ਫਿਰ ਆਪੇ ਦਿਲ ਕਰਨਾ, ਘਬਰਾਹਟ ਜੀ ਦਿਲ ਨੂੰ ਪੈਣੀ ਹਟਣੀ ਉਹਦੇ ਨਾਲ, ਆਪੇ ਦਿਲ ਕਰਨਾ, ਫਿਰ ਆਪੇ ਸਭ ਕੁਝ ਖਾਣਾ ਵਾ।
ਹਾਂ ਹਾਂਜੀ। ਠੀਕ ਆ।
ਹਾਂ, ਤੇ ਤੂੰ ਆਪਣਾ ਖਿਆਲ ਰੱਖਣਾ।
ਠੀਕ ਹੈ ਦੀਦੀ, ਕੋਈ ਨਹੀਂ।
ਉੱਚੇ ਨੀਵੇਂ ਆਪਣਾ ਪਤਾ ਇੱਥੋਂ ਥੱਲੇ ਉਹ ਨੀਵਾਂ ਹੈ ਵਿਹੜਾ, ਉੱਚਾ, ਬਹੁਤ ਧਿਆਨ ਨਾਲ ਇੱਥੋਂ ਉਤਰਨਾ, ਤੇ ਖਾਸ ਕਰਕੇ ਭਾਰੀ ਚੀਜ਼ ਤੂੰ ਬਿਲਕੁਲ ਨਹੀਂ ਚੁੱਕਣੀ।
ਹਾਂਜੀ। ਠੀਕ ਹੈ, ਕੋਈ ਨਹੀਂ ਦੀਦੀ, ਮੈਂ ਧਿਆਨ ਹੀ ਰੱਖੂੰਗੀ।
ਹਾਂ, ਬਿਲਕੁਲ ਕੋਈ ਵਜਨ ਨਹੀਂ ਚੁੱਕਣਾ, ਮਸ਼ੀਨ ਚੋਂ ਕੱਪੜੇ ਨਹੀਂ ਕੱਢਣੇ। ਮੈਂ ਤੈਨੂੰ ਬਿਲਕੁਲ ਟੋਟਲ ਮਨੇ ਕਰਤਾ, ਤੂੰ ਕੁਛ ਨਹੀਂ ਕਰਨਾ, ਠੀਕ ਆ?
ਠੀਕ ਹੈ ਦੀਦੀ, ਕੋਈ ਨਹੀਂ। ਹਾਂਜੀ।
ਵੇਖੀ ਤੇਰੀ ਕਦਰ ਹੁੰਦੀ ਘਰ ਦੇ ਵਿੱਚ, ਵੇਖੀ ਮੰਮੀ ਤੇਰੀ ਕਦਰ ਕਰਦੇ।
ਠੀਕ ਹੈ।
ਇਸ ਚੀਜ਼ ਨੂੰ ਲੈ ਕੇ ਤੇ ਹੁਣ ਤੱਕ ਬੋਲਣੋਂ ਨਹੀਂ ਹਟਦੇ।
ਹਾਂਜੀ, ਇਹ ਤੇ ਹੈ।
ਠੀਕ ਆ, ਕੋਈ ਗੱਲ ਨਹੀਂ, ਤੂੰ ਲੰਮੇ ਪਾਓ, ਮੈਂ ਮੰਮੀ ਨੂੰ ਦੱਸਣੀ ਆ ਸਾਰੀ ਗੱਲ, ਠੀਕ ਹੈ?
ਹਮ, ਠੀਕ ਹੈ, ਦੱਸ ਦਿਓ ਤੁਸੀਂ।
ਆਹੋ, ਤੇ ਸਾਬੀ ਨੂੰ ਤੂੰ ਦੱਸੀ, ਠੀਕ ਹੈ?
ਹਾਂਜੀ। ਹਾਂਜੀ।
ਕਰ ਲਈ ਸਾਬੀ ਨਾਲ ਗੱਲ।
ਵੱਲ ਨੂੰ ਕੁਛ ਲੱਗਦਾ ਤੇ ਨਹੀਂ, ਇਹਨੂੰ ਪੁੱਟ ਹੀ ਨਾ ਲਵਾਂ। ਐਵੇਂ ਖਲਾਰਾ ਪਿਆ ਵਾ, ਨਿੱਕਾ ਜਿਹਾ ਨਿਆਣਾ ਖੇਡਦਾ ਰਹਿੰਦਾ, ਐਵੇਂ ਕੁਛ ਨਾ ਕੁਛ ਲੈ ਲੂਗਾ ਇੱਥੋਂ। ਵੜਿਆ ਹੀ ਇੱਥੇ ਰਹਿੰਦਾ ਚੌਵੀ ਘੰਟੇ।
ਮੰਮੀ ਉੱਠੋ ਤਾਂ, ਕੀ ਕਰਨ ਡਏ ਜੇ ਤੁਸੀਂ?
ਆਹ ਪੁੱਤ ਪੁੱਟਣ ਡਈ ਮੈਂ ਕਿਹਾ ਫਤਿਹ ਇੱਥੇ ਖੇਡਦਾ ਰਹਿੰਦਾ ਵਾ।
ਵੱਲ ਨਾ ਪੁੱਟੋ ਤੁਸੀਂ, ਤੁਸੀਂ ਇਹਦੀਆਂ ਜੜ੍ਹਾਂ ਪੁੱਟਣ ਡਏ ਜੇ।
ਕੀ ਹੋਇਆ ਇੰਨੀ ਖੁਸ਼ ਆ?
ਮਹਾਰਾਜ ਨੇ ਅੱਜ ਤੁਹਾਡੀ ਸੁਣੀ ਆ।
ਸੁਣੀ ਆ?
ਹੋਰ ਕੀ, ਸੁੱਖ ਨੂੰ ਪਤਾ ਕੀ ਹੋਇਆ?
ਹੋਇਆ ਕੀ ਆ? ਕੀ ਹੋਇਆ?
ਸੁੱਖ ਨੂੰ ਮਹਾਰਾਜ ਨੇ ਖੁਸ਼ੀ ਦਿੱਤੀ ਆ।
ਸੱਚੀ?
ਸੱਚੀ।
ਉਹਨੇ ਤੇ ਮੈਨੂੰ ਦੱਸਿਆ ਹੀ ਨਹੀਂ।
ਉਹਨੇ ਮੰਮੀ ਡਰਦੀ ਨਹੀਂ ਦੱਸਿਆ। ਉਹਦੇ ਨਾਲ ਤੁਸੀਂ ਲੜਦੇ ਲੁੜਦੇ ਰਹਿੰਦੇ, ਆਪਾਂ ਉਹਨੂੰ ਗੱਲਾਂ ਕਰਦੇ ਰਹਿੰਦੇ ਆ, ਤੇ ਉਹਨੇ ਵਿਚਾਰੀ ਨੇ ਡਰਦੀ ਨਹੀਂ ਦੱਸਿਆ ਵੀ ਮੇਰਾ ਪਤਾ ਨਹੀਂ ਕਿਸੇ ਨੇ ਸੱਚ ਮੰਨਣਾ ਕਿ ਨਹੀਂ ਮੰਨਣਾ।
ਇੱਥੇ ਡਰਨ ਵਾਲੀ ਕਿਹੜੀ ਗੱਲ ਸੀ?
ਸੱਚੀ ਗੱਲ ਆ, ਆ ਬੂਟੇ ਨਾ ਪੁੱਟੋ ਤੁਸੀਂ, ਤੁਸੀਂ ਤੇ ਖੁਸ਼।
ਸੱਚੀ ਮੈਨੂੰ ਯਕੀਨ ਨਹੀਂ ਹੋਣ ਡਿਆ ਮੈਂ- ਗੁਰਮੀਤ।
ਸੱਚੀ ਗੱਲ ਮੰਮੀ, ਇੰਨਾ ਵੱਡਾ ਝੂਠ ਨਹੀਂ ਉਹ ਬੋਲ ਸਕਦੀ।
ਹਾਏ, ਤੇ ਮੈਂ ਉਹਨੂੰ ਕਿੰਨਾ ਵੱਧ ਘੱਟ ਬੋਲਣ ਡਈ ਸੀ ਤੇ ਮੈਨੂੰ ਦੱਸ ਦਿੰਦੀ ਤੇ ਮੈਂ ਨਾ ਬੋਲਦੀ ਹਨਾ।
ਸੱਚੀ ਗੱਲ, ਮੈਂ ਪੁੱਛਿਆ ਉਹਨੂੰ, ਮੈਂ ਕਿਹਾ ਤੂੰ ਦੱਸ ਕੁਝ ਖਾਣਾ ਪੀਣਾ ਤੈਨੂੰ ਲਿਆ ਕੇ ਦੇਵਾਂ? ਆਂਦੀ ਮੇਰਾ ਜੀ ਨਹੀਂ। ਕੱਲ ਜਦੋਂ ਉਹਨੇ ਆਖਿਆ ਨਾ ਵੀ ਮੈਨੂੰ ਉਲਟੀਆਂ ਆਉਂਦੀਆਂ ਬਾਕ ਜੇ, ਮੈਨੂੰ ਕੱਚਾ ਕੱਚਾ ਮਨ ਹੁੰਦਾ, ਇੱਕਦਮ ਮੇਰੇ ਮਨ 'ਚ ਖੁਸ਼ੀ ਆਈ। ਜਦੋਂ ਆਂਦੀ ਮੈਂ ਤਲਿਆ ਖਾਧਾ, ਮੈਂ ਫੇਰ ਚੁੱਪ ਜੀ ਕਰ ਗਈ। ਮੈਂ ਕਿਹਾ ਪਤਾ ਨਹੀਂ ਹੁੰਦਾ ਰੱਬ ਦੇ ਘਰ ਦਾ।
ਪਰ ਮੈਨੂੰ ਨਰਸ ਨੇ ਇੰਨੀ ਗੱਲ ਹੀ ਆਖੀ, ਕਹਿੰਦੀ ਵੀ ਇਹਨੇ ਵੱਧ ਘੱਟ ਖਾ ਪੀ ਲਿਆ ਤਦ ਕਰਕੇ।
ਮੰਮੀ ਉਹਨੂੰ ਇਹ ਹੁੰਦਾ ਨਾ ਉਹਨਾਂ ਨੂੰ ਵੀ ਵੀ ਆਪਣੇ ਮੂੰਹੋਂ ਨੋਹਾਂ ਧੀਆਂ ਦੱਸਣ ਤੇ ਜ਼ਿਆਦਾ ਖੁਸ਼ੀ ਮਿਲਦੀ ਆ। ਉਹਨੇ ਤਾਂ ਉਹਨਾਂ ਨੂੰ ਦੱਸਿਆ ਹੋਣਾ।
ਆਹੋ ਚਲੋ, ਇਹ ਤੋਂ ਵੱਡੀ ਹੋਰ ਖੁਸ਼ੀ ਕਿਹੜੀ ਆ।
ਆਹੋ, ਤੇ ਤੁਸੀਂ ਸੁੱਖ ਨੂੰ ਨਾਲ ਲਾਓ, ਜਾ ਕੇ ਜੱਫੀ ਪਾਓ, ਮਹਾਰਾਜ ਨੇ ਸੱਚੇ ਪਾਤਸ਼ਾਹ ਨੇ ਵੇਖ ਖੁਸ਼ੀ ਦੇਣੀ।
ਚਲ ਪੁੱਤ ਮੈਂ ਜਾਂਦੀ, ਮੈਨੂੰ ਇਸ ਗੱਲ ਦਾ ਪਤਾ ਹੀ ਨਹੀਂ, ਪਤਾ ਹੁੰਦਾ ਤੇ ਮੈਂ ਉਹਨੂੰ ਕਿਉਂ ਏਦਾਂ ਬੋਲਦੀ, ਨਾਲੇ ਮੈਂ ਏਦਾਂ ਕਿਉਂ ਕਹਿੰਦੀ।
ਦੋ ਬੱਚੇ ਘਰ ਖੇਡਣਗੇ, ਦੋ ਬੱਚੇ ਘਰ 'ਚ ਖੇਡਣਗੇ। ਮੰਮੀ ਚੱਲ ਤੇ ਸਹੀ,
ਸੁੱਖ ਪੁੱਤ, ਐਡੀ ਵੱਡੀ ਖੁਸ਼ੀ, ਨਾਲੇ ਵਧਾਈ ਹੋਵੇ ਤੈਨੂੰ।
ਹਾਂਜੀ ਮੰਮੀ। ਤੁਹਾਨੂੰ ਵੀ ਮੰਮੀ ਜੀ।
ਤੇ ਪੁੱਤ ਇਹ ਕਿਹੜੀ ਗੱਲ ਲੁਕਾਉਣ ਵਾਲੀ,
ਮੰਮੀ, ਮੈਂ ਤੁਹਾਨੂੰ ਐਵੇਂ ਦੱਸਿਆ ਹੀ ਨਹੀਂ, ਡਰਦੀ ਨਹੀਂ।
ਇਹਦੇ ਚ ਡਰਨ ਵਾਲੀ ਕਿਹੜੀ ਗੱਲ ਪੁੱਤ? ਇਸ ਟਾਈਮ ਨੂੰ ਆਪਾਂ ਕਿੰਨੇ ਚਿਰ ਦੇ ਡੀਕਣ ਡੇ,
ਇਹ ਤਾਂ ਡਰ ਲਾਉਣ ਵਾਲੀਆਂ ਗੱਲਾਂ ਨੇ। ਹੈ
ਤੂੰ ਆਪ ਮੇਰੀਆਂ ਸਾਰੀਆਂ ਟੈਨਸ਼ਨਾਂ ਹੀ ਦੂਰ ਕਰਤੀਆਂ ਪੁੱਤ।
ਕੋਈ ਗੱਲ ਨਹੀਂ, ਠੀਕ ਹੈ ਮੰਮੀ ਜੀ, ਤੁਸੀਂ ਖੁਸ਼ ਜੇ ਨਾ ਹੁਣ?
ਹਾਂ ਪੁੱਤ, ਮੈਂ ਤੇ ਖੁਸ਼ ਆ। ਇਹ ਟਾਈਮ ਨੂੰ ਤਾਂ ਮੈਂ ਡੀਕਣ ਡਈ ਸੀ, ਜਿਹੜਾ ਟਾਈਮ ਅੱਜ ਆ ਗਿਆ। ਮੈਨੂੰ ਤਾਂ ਗੁਰਮੀਤ ਨੇ ਦੱਸਿਆ, ਮੈਨੂੰ ਸੱਚੀ ਮੇਰੇ ਪੈਰ ਜਿਹੜੇ ਹੇਠਾਂ ਨੀ ਲੱਗਣ ਡੇ।
ਠੀਕ ਹੈ ਮੰਮੀ ਜੀ, ਮੈਂ ਤਾਂ ਹੀ ਦੀਦੀ ਨਾਲ ਗੱਲ ਕੀਤੀ ਨਾ ਵੀ ਆਪੇ ਦੀਦੀ ਤੁਹਾਡੇ ਨਾਲ ਗੱਲ ਕਰਨਗੇ।
ਤੇ ਵੇਖੀ ਇਹ ਗੱਲ ਦਾ ਸਾਬੀ ਨੂੰ ਪਤਾ ਲੱਗਾ ਨਾ ਕਿੰਨਾ ਖੁਸ਼ ਹੋਣਾ। ਮੈਨੂੰ ਸਾਬੀ ਪੁੱਛਣ ਡਿਆ ਸੀ, ਮੰਮੀ ਤੁਸੀਂ ਦਵਾਈ ਨਹੀਂ ਲਿਆਏ? ਮੈਨੂੰ ਇਹ ਗੱਲ ਦਾ ਪਤਾ ਹੁੰਦਾ ਮੈਂ ਉਹਨੂੰ ਕਹਿੰਦੀ ਨਰਸ ਨੂੰ ਕੋਈ ਤਾਂ ਤਾਕਤ ਵਾਲੀਆਂ ਸ਼ੀਸ਼ੀਆਂ ਸ਼ਾਸ਼ੀਆਂ ਦੇ ਦੇ, ਦਵਾਈ ਦੇ ਦੇ ਪੁੱਤ। ਤੇ ਤੂੰ ਮੇਰੇ ਨਾਲ ਇਸ ਗੱਲ ਦਾ ਕਿਉਂ ਲੁਕਾ ਰੱਖਿਆ ਮੇਰੇ ਨਾਲ?
ਤੇਰੇ ਭਾਜੀ ਵੇਖੀ ਖੁਸ਼ ਹੁੰਦੇ, ਸਾਰਿਆਂ ਖੁਸ਼ ਹੋਣਾ ਵੇਖੀ।
ਹਾਂਜੀ।
ਤੇ ਤੂੰ ਹੁਣ ਬਸ ਆਪਣਾ ਧਿਆਨ ਹੀ ਰੱਖਣਾ ਵਾ, ਠੀਕ ਆ?
ਠੀਕ ਹੈ ਮੰਮੀ, ਕੋਈ ਗੱਲ ਨਹੀਂ। ਮੈਨੂੰ ਨਾ
ਮੈਂ ਮਨੇ ਕਰਤਾ, ਮੈਂ ਕਿਹਾ ਤੂੰ ਬੈੱਡ ਤੋਂ ਥੱਲੇ ਨਹੀਂ ਉਤਰਨਾ।
ਹਾਂ, ਕੰਮ ਵੱਲ ਨਹੀਂ ਧਿਆਨ ਦੇਣਾ, ਬਸ ਜਿਹੜੀ ਚੀਜ਼ ਦੀ ਲੋੜ ਹੈ, ਜਿਹੜੀ ਚੀਜ਼ ਨੂੰ ਜੀ ਕਰਦਾ ਖਾਣ ਨੂੰ, ਉਹ ਦੱਸ।
ਕੋਈ ਗੱਲ ਨਹੀਂ, ਜਿਹੜੀ ਚੀਜ਼ ਨੂੰ ਦਿਲ ਕਰੋ, ਪਰ ਤੇ ਮੰਮੀ ਦਿਲ ਤੇ ਕੁਛ ਕਰਨ ਹੀ ਨਹੀਂ ਡਿਆ, ਹੋਰ ਤਰ੍ਹਾਂ ਹੀ ਹੋਈ ਜਾਂਦਾ।
ਕੋਈ ਗੱਲ ਨਹੀਂ, ਉਹ ਪੁੱਤ ਥੋੜਾ ਚਿਰ ਹੀ ਹੁੰਦਾ ਹੁੰਦਾ ਵਾ, ਹਟ ਜਾਂਦਾ ਹੁੰਦਾ ਵਾ।
ਨਹੀਂ ਮੰਮੀ, ਆਪਾਂ ਮੈਡੀਸਿਨ ਲਿਆਉਂਦੇ ਆ, ਉਲਟੀਆਂ ਵਾਲੀ ਮੈਡੀਸਿਨ ਲਿਆਵਾਂਗੇ, ਉਹਦੇ ਨਾਲ ਘਬਰਾਹਟ ਠੀਕ ਹੋ ਜਾਂਦੀ ਹੁੰਦੀ।
ਉਹ ਕੋਈ ਨਹੀਂ, ਉਹਨੇ ਕਰ ਲੈਣੀ, ਉਸੇ ਨਰਸ ਨਾਲ ਹੀ ਗੱਲ ਕਰ ਲੈਣੀ ਜਿਹਦੇ ਕੋਲ ਉਦੋਂ ਦਵਾਈ ਲਿਆਂਦੀ ਨਾ,
ਹਾਂ
ਹਾਂ।
ਉਸੇ ਨਾਲ ਗੱਲ ਕਰਕੇ ਤੇ ਤੇਰੀ ਦਵਾਈ ਸ਼ੁਰੂ ਕਰ ਦਿੰਨੇ ਆ।
ਕੈਲਸ਼ੀਅਮ ਵਗੈਰਾ ਦੇਣੀ ਆ ਤੇ ਆ ਉਲਟੀਆਂ ਦੀ ਮੈਡੀਸਿਨ ਲੈਣੀ, ਬਾਕੀ ਤੇ ਵਾਹਿਗੁਰੂ
ਠੀਕ ਹੈ।
ਫਿਰ ਇਹਦੇ ਨਾਲ ਜੇ ਉਲਟੀਆਂ ਦੇਣੀਆਂ ਤੇ ਕਮਜ਼ੋਰੀ ਹੋ ਜੂਗੀ ਫਿਰ।
ਕਿਰਪਾ ਰੱਖੇ, ਲੋੜ ਪਈ ਨੀ। ਜ਼ਿਆਦੀ ਹੋ ਜਾਣੀ ਹੈ ਜਦੋਂ ਖਾਧਾ ਪੀਤਾ ਨਾ ਕੁਛ, ਪਹਿਲੇ ਪੈਰੋਂ ਕਮਜ਼ੋਰੀ ਹੋ ਗਈ ਤੇ ਗਾਂਹ ਕੀ ਬਣੂਗਾ?
ਖਾਧਾ ਪੀਤਾ ਗਾਂਹ ਕੀ ਬਣੂਗਾ? ਕੋਈ ਨਹੀਂ, ਨਰਸ ਨਾਲ ਪੁੱਤ ਗੱਲ ਕਰ ਲੈਨੇ ਆ, ਦਵਾਈ ਲੈ ਲੈਨੇ, ਹੋਰ ਤੂੰ ਟੈਨਸ਼ਨ ਨਹੀਂ ਲੈਣੀ ਕਿਸੇ ਗੱਲ ਦੀ। ਤੇ ਬਾਕੀ ਗੱਲ ਐਡੀ ਵੱਡੀ ਖੁਸ਼ੀ ਪੁੱਤ ਮਿਲਣ ਦੇ ਨਾਲ ਨਾ ਮੈਂ ਬਹੁਤ ਖੁਸ਼ ਹਾਂ। ਮੈਨੂੰ ਗੁੱਸਾ ਗਿਲਾ ਕੋਈ ਨਹੀਂ ਹੈਗਾ ਤੇਰੇ ਨਾਲ ਹੁਣ।
ਮੈਂ ਤੇ ਅੱਗੇ ਆਖਣੀ ਆ ਵੀ ਮੰਮੀ ਇਹੀ ਚੀਜ਼ ਤੇ ਚਾਹੁੰਦੇ ਸੀ ਤੇ ਇਹੀ ਚੀਜ਼ ਹੋ ਗਈ ਤੇ ਤੂੰ ਦੱਸਿਆ ਕਿਉਂ ਨਹੀਂ ਖਾਂਦਾ?
ਹਾਂ, ਮੈਨੂੰ ਦੱਸਦੀ ਕੱਲ ਦਾ, ਮੈਂ ਮਣੀ ਹੁਣੀ ਆਈ ਸੀ ਤੇ ਉਹਨਾਂ ਕੋਲ ਡੱਬਾ ਹੀ ਮੰਗਾ ਲੈਂਦੀ।
ਮੰਮੀ ਆਪਾਂ ਖੰਡ ਨਾਲ ਹੀ ਮੂੰਹ ਮਿੱਠਾ ਕਰ ਲੈਨੇ, ਮਿੱਠਾ ਤੇ ਮਿੱਠਾ ਹੀ ਆ।
ਮਿੱਠਾ ਤੇ ਮਿੱਠਾ ਹੀ ਆ ਪੁੱਤ, ਮਿੱਠਾ ਤੇ ਉਂਝ ਹੀ ਖੰਡ ਵਾਂਗੂ ਮਿੱਠਾ ਤੇ ਹੋ ਹੀ ਗਿਆ ਸਾਰਾ। ਜੇ ਇਹ ਮਿੱਠੀਆਂ ਹੋ ਗਈਆਂ ਤੇ ਖੰਡ ਵਾਂਗੂ ਮਿੱਠਾ ਹੋ ਗਿਆ ਸਾਰਾ ਕੁਝ।
ਗੱਲਾਂ ਨਾਲ ਹੀ ਮਿੱਠੇ ਹੋ ਗਏ।
ਖੰਡ ਖਾਧਿਆ ਵੀ ਮਿੱਠਾ ਖਾਧਿਆ ਕੋਈ ਜ਼ਿਆਦਾ ਤਾਂ ਨਹੀਂ ਹੋ ਜਾਂਦਾ ਪੁੱਤ?
ਹੋਰ ਕੀ, ਆਪਾਂ ਤੇ ਗੱਲਾਂ ਨਾਲ ਹੀ ਮਿੱਠੇ ਹੋ ਗਏ ਸਾਰੇ ਜਣੇ।
ਹਾਂ ਚੱਲ ਮਣੀ ਨੂੰ ਤੇ ਉਹਨੂੰ ਦੱਸੋ।
ਠੀਕ ਹੈ, ਕੋਈ ਗੱਲ ਨਹੀਂ, ਮੈਂ ਉਹਨਾਂ ਨੂੰ ਦੱਸਣੀ ਆ, ਸਾਬੀ ਨਾਲ ਤੂੰ ਆਪ ਦੱਸੀ, ਅਸੀਂ ਨਹੀਂ ਦੱਸਣਾ। ਇਹ ਤੂੰ ਖੁਸ਼ਖਬਰੀ ਤੂੰ ਆਪੇ ਦੇਣੀ।
ਆ ਆਪ ਦੱਸ ਸਾਬੀ ਨੂੰ।
ਠੀਕ ਆ ਮੰਮੀ, ਕੋਈ ਨਹੀਂ, ਮੈਂ ਆਪ ਹੀ ਦੱਸ ਦਿੰਦੀ।
ਚੱਲ ਠੀਕ ਆ, ਆਪਣਾ ਧਿਆਨ ਰੱਖ ਚੰਗਾ।
ਹਾਂਜੀ, ਠੀਕ।
ਚੱਲ ਆ ਗੁਰਮੀਤ, ਕੋਈ ਕੰਮ ਧੰਦਾ ਵੇਖ ਲੈ ਪੁੱਤ।
ਵੇਖਿਆ ਮੰਮੀ ਕਿੱਡੀ ਖੁਸ਼ ਆ, ਮੈਂ ਤੈਨੂੰ ਆਖਿਆ ਸੀ ਨਾ ਮੰਮੀ ਨੇ ਖੁਸ਼ ਹੋ ਜਾਣਾ।
ਹਾਂਜੀ, ਸਹੀ ਗੱਲ ਦੀਦੀ ਤੁਹਾਡੀ, ਵਾਕਈ ਮੰਮੀ ਖੁਸ਼ ਹੋ ਗਈ ਜੇ।
ਖੁਸ਼ ਹੋ ਗਈ ਹੈ ਨਾ?
ਹਾਂਜੀ।
ਹੁਣ ਤੂੰ ਸਾਬੀ ਨੂੰ ਦੱਸੀ, ਉਹਨੇ ਵੀ ਖੁਸ਼ ਹੋ ਜਾਣਾ ਵਾ।
ਕੋਈ ਗੱਲ ਨਹੀਂ, ਆਉਂਦੀ ਆ ਨਾ, ਮੈਂ ਕਰ ਲੈਣੀ ਗੱਲ।
ਹਾਂ ਤੇ ਕੋਈ ਗੱਲ ਨਹੀਂ, ਮੈਂ ਤੇਰੇ ਲਈ ਕੁਛ ਨਾ ਕੁਛ ਬਣਾਉਣੀ। ਚੰਗਾ।
ਠੀਕ ਹੈ, ਬਣਾ ਲਓ ਜੀ।